ਅੱਜ Khanna ਦੇ ਕਰਨੈਲ ਸਿੰਘ ਰੋਡ ਤੇ ਕੱਪੜੇ ਦੀ ਵੱਡੀ ਦੁਕਾਨ 'ਚੋਂ ਅੱਜ ਕੱਪੜਾ ਖਰੀਦ ਰਹੀਆਂ ਔਰਤਾਂ ਦੇ ਪਰਸ 'ਚੋਂ ਤਿੰਨ ਔਰਤਾਂ 45,000 ਰੁਪਏ ਦੀ ਗੱਡੀ ਕੱਢ ਕੇ ਫਰਾਰ ਹੋ ਗਈਆਂ। ਦੁਕਾਨਦਾਰਾਂ ਨੇ ਉਹਨਾਂ ਫਰਾਰ ਹੋਈਆਂ ਮਹਿਲਾਵਾਂ ਦਾ ਪਿੱਛਾ ਕਰਕੇ ਇੱਕ ਮਹਿਲਾ ਨੂੰ ਕਾਬੂ ਕਰ ਲਿਆ, ਜਦੋਂ ਕਿ ਉਸ ਦੀਆਂ ਨਾਲ ਦੀਆਂ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਈਆਂ।
ਹਾਂਜੀ, ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਕਿੰਨੇ ਪੈਸੇ ਕੱਢੇ?
40,000 ਸੀਗਾ ਜੀ।
ਅੱਛਾ, ਕਿੰਨੀਆਂ ਲੇਡੀ ਸੀਗੀਆਂ?
ਤਿੰਨ ਸੀਗੀਆਂ ਜੀ।
ਲੇਡੀ ਕੱਪੜੇ ਲੈ ਰਹੀ ਸੀ, ਸੈਦਪੁਰੇ ਦੀ ਹੈ ਬੀਬੀ। 40,000, 40,000 ਤੋਂ ਉੱਪਰ ਹੋਣਗੇ, 40 ਰੁਪਏ ਦੇ। ਇਹ ਆਈਆਂ ਬੀਬੀ ਤਿੰਨ ਕੋਲ ਦੁਕਾਨਦਾਰ ਕੋਲ ਖੜ ਗਈਆਂ, ਸੁੱਖੀ ਗਾਰਮੈਂਟ ਤੇ, ਲੱਕੀ ਗਾਰਮੈਂਟ।
ਬਾਕੀ ਦੋ ਭੱਜ ਗਏ, ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਏ।
ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ?
ਇਹ ਦੁਕਾਨ ਆ, ਇਹ ਦੁਕਾਨ।
ਹਾਂਜੀ, ਕੀ
ਕਿਹੜੀ ਜਗ੍ਹਾ?
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ Khanna ਦੇ ਕਰਨੈਲ ਸਿੰਘ ਰੋਡ ਤੇ ਕੱਪੜੇ ਦੀ ਵੱਡੀ ਦੁਕਾਨ 'ਚੋਂ ਅੱਜ ਕੱਪੜਾ ਖਰੀਦ ਰਹੀਆਂ ਔਰਤਾਂ ਦੇ ਪਰਸ 'ਚੋਂ ਤਿੰਨ ਔਰਤਾਂ 45,000 ਰੁਪਏ ਦੀ ਗੱਡੀ ਕੱਢ ਕੇ ਫਰਾਰ ਹੋ ਗਈਆਂ। ਦੁਕਾਨਦਾਰਾਂ ਨੇ ਉਹਨਾਂ ਫਰਾਰ ਹੋਈਆਂ ਮਹਿਲਾਵਾਂ ਦਾ ਪਿੱਛਾ ਕਰਕੇ ਇੱਕ ਮਹਿਲਾ ਨੂੰ ਕਾਬੂ ਕਰ ਲਿਆ, ਜਦੋਂ ਕਿ ਉਸ ਦੀਆਂ ਨਾਲ ਦੀਆਂ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਈਆਂ। ਅੱਜ Khanna ਦੇ ਕਰਨੈਲ ਸਿੰਘ ਰੋਡ ਤੇ ਕੱਪੜੇ ਦੇ ਸ਼ੋਰੂਮ ਲੱਕੀ ਗਾਰਮੈਂਟ 'ਚੋਂ ਕੱਪੜਾ ਖਰੀਦ ਰਹੀਆਂ ਮਹਿਲਾਵਾਂ ਦੇ ਪਰਸ 'ਚੋਂ ਤਿੰਨ ਔਰਤਾਂ 45,000 ਰੁਪਏ ਦੀ ਗੱਡੀ ਪਰਸ ਵਿੱਚੋਂ ਕੱਢ ਕੇ ਫਰਾਰ ਹੋ ਗਈਆਂ। ਉਹਨਾਂ ਮਹਿਲਾਵਾਂ ਦਾ ਦੁਕਾਨਦਾਰਾਂ ਨੇ ਪਿੱਛਾ ਕਰਕੇ ਇੱਕ ਔਰਤ ਨੂੰ ਕਾਬੂ ਕਰ ਲਿਆ, ਪਰੰਤੂ ਉਸ ਦੇ ਨਾਲ ਦੀ ਸਾਥੀਆਂ ਫਰਾਰ ਹੋ ਗਈਆਂ। ਉਸ ਮਹਿਲਾ ਦੀ ਤਲਾਸ਼ੀ ਲੈਣ ਤੇ ਉਸ ਕੋਲੋਂ ਪਰਸ ਵਿੱਚੋਂ ਕੱਢੇ ਹੋਏ 45,000 ਰੁਪਏ ਬਰਾਮਦ ਹੋ ਗਏ, ਪਰੰਤੂ ਦੂਜੀਆਂ ਦੋ ਨਾਲ ਦੀਆਂ ਸਾਥਣਾਂ ਦਾ ਉਹ ਮਹਿਲਾ ਕੁਝ ਵੀ ਨਹੀਂ ਦੱਸ ਰਹੀ। ਸਾਰਾ ਮਾਮਲਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਿਆ। ਮੌਕੇ ਤੇ ਪੁਲਿਸ ਪਹੁੰਚੀ। ਦੁਕਾਨਦਾਰਾਂ ਵੱਲੋਂ ਕਾਬੂ ਕੀਤੀ ਹੋਈ ਮਹਿਲਾ ਨੂੰ ਪੁਲਿਸ ਵਾਲੇ ਆਪਣੇ ਨਾਲ ਪੁੱਛਗਿੱਛ ਵਾਸਤੇ ਨਾਲ ਲੈ ਗਏ। ਇਸ ਘਟਨਾ ਦੀ ਪੂਰੇ ਸ਼ਹਿਰ 'ਚ ਚਰਚਾ ਹੈ।
ਹਾਂਜੀ, ਕੀ ਨਾਂ ਜੀ ਆਪਣਾ?
ਮਨਦੀਪ ਕੌਰ ਹੈ ਜੀ।
ਅੱਛਾ, ਤੇ ਤੁਸੀਂ ਇੱਥੇ ਕੀ?
ਹਾਂਜੀ, ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਕਿੰਨੇ ਪੈਸੇ ਕੱਢੇ?
40,000 ਸੀਗਾ ਜੀ।
ਅੱਛਾ, ਕਿੰਨੀਆਂ ਲੇਡੀ ਸੀਗੀਆਂ?
ਤਿੰਨ ਸੀਗੀਆਂ ਜੀ, ਇੱਕੋ ਮਿਲ ਗਿਆ। ਉਹ ਦੂਜੇ ਕੱਢੇ ਤਾਂ ਦੂਜੀਆਂ ਨੇ। ਇਹਨੂੰ ਫੜਾ ਤੇ ਜੀ, ਹਾਂਜੀ, ਉਹਨਾਂ ਨੇ ਇਹਨੂੰ ਫੜਾ
ਤੇ ਹੈਡ ਇਹ ਹੈ।
ਪੈਸੇ ਇਹ ਤੋਂ ਮਿਲੇ?
ਹਾਂਜੀ, ਪੈਸੇ ਇਹ ਤੋਂ ਮਿਲੇ ਆ ਜੀ।
ਕੀ ਚਾਹੁੰਦੇ ਹੋ ਤੁਸੀਂ?
ਨਹੀਂ, ਉਹ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ, ਮੈਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੀ।
ਧੰਨਵਾਦ ਆ ਜੀ ਇਹਨਾਂ ਦਾ।
ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਦੇ ਦਿੱਤੇ। ਚਲੋ ਹਾਂਜੀ।
ਹਾਂ, ਵੀ ਵਿਚਾਰੇ ਇਹਨਾਂ ਨੇ ਵਿਚਾਰਿਆਂ ਨੇ
ਲੋਕਲ ਹੀ ਰਹਿੰਦੇ ਕਿ ਬਾਹਰੋਂ?
ਹਾਂਜੀ, ਲੋਕਲ ਹੀ ਆਏ।
ਇਹਦਾ ਅਸੀਂ ਰੋਡ ਤੋਂ ਜਾ ਕੇ।
ਕੀ ਨਾਂ ਜੀ ਆਪਣਾ?
ਮੇਰਾ ਹਰਮੀਤ ਸਿੰਘ ਜੀ।
ਅੱਛਾ, ਕਿਹੜਾ ਤੁਹਾਡਾ?
ਅਸੀਂ ਸ਼ੋਪ ਤੇ ਆ ਜੀ, ਆਪਣੀ ਸ਼ੋਪ।
ਕੀ ਨਾਂ ਜੀ?
ਆਪਣੀ ਲੱਕੀ ਗਾਰਮੈਂਟ ਦੀ ਸ਼ੋਪ ਹੈ ਜੀ ਨਾਮ।
ਅੱਛਾ ਜੀ, ਕਿਵੇਂ ਹੋਇਆ ਜੀ, ਕੀ
ਇਹ ਸਾਡੇ ਕੋਲ ਆਏ ਕਸਟਮਰ, ਕੱਪੜੇ ਖਰੀਦ ਰਹੇ ਸੀਗੇ। ਦੋ ਤਿੰਨ ਲੇਡੀਆਂ ਆਈਆਂ, ਇਹਨਾਂ ਦੇ ਅੱਗੋਂ ਜਿੱਪ ਖੋਲ ਕੇ ਨਾ ਪੈਸੇ ਕੱਢ ਕੇ ਲੈ ਗਏ। ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ ਇੱਥੇ ਖੜ ਕੇ। ਇਹਨਾਂ ਦੀ ਜਿੱਪ ਖੋਲਿਆ, ਪੈਸੇ 40 45,000 ਰੁਪਇਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ ਨੋਟਾਂ ਦੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਸਾਨੂੰ ਸ਼ੱਕ ਹੋ ਗਿਆ ਵੀ ਭੱਜੀਆਂ ਭੱਜੀਆਂ ਗਈਆਂ। ਸਾਰੀ ਮਾਰਕੀਟ ਗਏ, ਲੇਡੀਜ਼ ਤਿੰਨ ਜਨਾਨੀਆਂ ਸੀਗੀਆਂ ਵੀ ਭੱਜੀਆਂ ਭੱਜੀਆਂ ਗਈਆਂ ਨੇ ਉੱਥੋਂ। ਅਸੀਂ ਫਟਾਫਟ ਭੱਜੇ ਗਏ, ਸੜਕ ਪਾਰ ਕਰਨ ਲੱਗੇ, ਅਸੀਂ ਉੱਥੋਂ ਫੜ ਲੀਆਂ ਦੋਨਾਂ ਨੂੰ ਫੜਿਆ। ਇੱਕ ਤਾਂ ਭੱਜ ਗਈ ਫਟਾਫਟ, ਜਿਹਦੇ ਕੋਲ ਪੈਸੇ ਇਹਦੇ ਕੋਲ। ਅਸੀਂ ਕਿਹਾ ਕੱਢ ਪੈਸੇ ਸਾਡੇ ਕਿੱਥੇ ਨੇ? ਇਹਨੇ ਆਪਣੇ ਇੱਥੋਂ ਕੱਢਿਆ, ਇੱਥੋਂ ਕੱਢ ਕੇ ਮੈਨੂੰ ਕਾਪੀ 40 45 ਹਜ਼ਾਰ ਦੀ ਕਾਪੀ ਫੜਾਤੀ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ। ਅਸੀਂ ਫਿਰ ਇਹਨੂੰ ਫੜ ਕੇ ਮੈਂ ਇੱਥੇ ਦੁਕਾਨ ਤੇ ਲੈ ਕੇ ਆਇਆ ਤੇ ਇਹਨਾਂ ਦੇ ਕੋਲ ਨਾਲੇ ਇਹਨਾਂ ਨੂੰ ਪੈਸੇ ਵਾਪਸ ਕਰ ਕੀਤੇ, 40 50 ਹਜ਼ਾਰ ਰੁਪਇਆ। ਹਾਂ, ਇਹਨਾਂ ਨੂੰ ਪੈਸੇ ਮਿਲ ਗਏ।
ਕਿੱਥੋਂ ਕਿੱਥੋਂ ਫੜੀਆਂ ਜਾ ਕੇ ਜੀ?
ਇਹ ਆਪਣੇ ਪਾਰਕਿੰਗ ਦੇ ਬਾਹਰ ਹੀ।
ਅੱਛਾ, ਤੇ ਬਾਕੀ ਨਾਲ ਵਾਲੇ ਭੱਜ ਗਏ?
ਬਾਕੀ ਨਾਲ ਵਾਲੇ ਦੋ ਲੇਡੀਆਂ ਭੱਜ ਗਈਆਂ ਜੀ।
ਜਿਹੜੇ ਅੰਦਰੋਂ ਆਈਆਂ ਨੇ, ਅੰਦਰ ਆ ਕੇ ਜਿਹੜੀਆਂ ਅੰਦਰ ਆਈਆਂ ਉਹ ਕੱਢ ਕੇ ਲੈ ਗਈਆਂ, ਗਾਹਾਂ ਇਹਨੂੰ ਜਾ ਕੇ ਫੜਾ ਦੇ। ਜਦ ਉਹ ਫੜੀਆਂ ਤੇ ਉਹਨੇ ਫਟਾਫਟ ਪੈਸੇ ਇਹਨੂੰ ਫੜਾ ਤੇ, ਇਹਨੇ ਲੁਕੋ ਲਏ। ਇਹ ਇਹਨਾਂ ਨੇ ਆ ਭੈਣ ਜੀ ਨਾਲ ਗਏ ਜਿਨ੍ਹਾਂ ਦੇ ਪੈਸੇ ਕੱਢੇ। ਅਸੀਂ ਮੁੰਡੇ ਭਜਾਏ ਤਿੰਨ ਚਾਰ, ਜਾਂ ਫੜ ਲਈਆਂ ਜਾ ਕੇ ਜੀਟੀ ਰੋਡ, ਜੀਟੀ ਰੋਡ ਪਾਰ ਕਰ ਗਈਆਂ ਜੀ ਦੋ ਜਣੀਆਂ।
ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਜੀ?
ਹਾਂਜੀ, ਲੱਗਿਆ ਹੋਇਆ ਜੀ ਕੈਮਰਾ।
ਤੇ ਆਈ ਹੈ ਰਿਕਾਰਡਿੰਗ ਵਿੱਚ?
ਉਹ ਦੇਖੋ, ਚੈੱਕ ਕਰ ਰਹੇ ਜੀ, ਉਹ ਦੇਖੋ ਹੋ ਰਿਹਾ ਚੈੱਕ। ਉਹ ਤਾਂ ਭੈਣ ਜੀ ਨੂੰ ਸ਼ੱਕ ਪਿਆ, ਮੈਂ ਕਿਹਾ ਭੈਣ ਜੀ ਇਹ ਜਨਾਨੀਆਂ ਭੱਜੇ ਨੇ, ਉਹ ਦੱਸਦੇ ਨੇ।
ਪ੍ਰਧਾਨ ਜੀ, ਕੀ ਮਾਮਲਾ ਸੀ ਜੀ ਇਹ ਤੁਹਾਡੇ?
ਇਹ ਲੇਡੀ ਕੱਪੜੇ ਲੈ ਰਹੀ ਸੀ, ਸੈਦਪੁਰੇ ਦੀ ਹੈ ਬੀਬੀ। 40,000 40,000 ਤੋਂ ਉੱਪਰ ਹੋਣਗੇ, 40 ਰੁਪਏ ਦੇ। ਇਹ ਆਈਆਂ ਬੀਬੀਆਂ ਤਿੰਨ ਕੋਲ ਦੁਕਾਨਦਾਰ ਕੋਲ ਖੜ ਗਈਆਂ ਸੁੱਖੀ ਗਾਰਮੈਂਟ ਤੇ, ਲੱਕੀ ਗਾਰਮੈਂਟ ਦੇ, ਤੇ ਉਹਨਾਂ ਨੇ ਪੈਸੇ ਕੱਢ ਲਏ। ਉਹ ਬੀਬੀ ਨੂੰ ਪਤਾ ਜਾਂ ਪੈਸੇ ਦੇ ਪਤਾ ਲੱਗ ਗਿਆ, ਉਹ ਪਿੱਛੇ ਭੱਜੇ। ਬੱਸ ਸਟੈਂਡ ਦੇ ਪਿੱਛੇ ਨੇ ਟੈਂਪੂ ਪਹਿਲੇ ਖੜਾਇਆ ਸੀ। ਤਿੰਨ ਜਣੀਆਂ ਸੀ, ਤਿੰਨ ਲੇਡੀ ਸੀਗੀਆਂ। ਜਾ ਕੇ ਉਹਨਾਂ ਨੇ ਉੱਥੇ ਇਹ ਫੜ ਲਈ, ਦੂਜੀਆਂ ਭੱਜ ਗਈਆਂ ਤੇ ਉਹ ਇੱਥੇ ਲੈਂਦੀਆਂ ਨੇ, ਪੈਸੇ ਕੱਢ ਕੇ ਦੇ ਦਿੱਤੇ। ਇਹ ਪਤਾ ਨਹੀਂ ਹਿਮਾਚਲ ਦੀ ਲੱਗਦੀ ਜਾਂ ਸ਼ਕਲ ਤੇ ਦੀ ਹਿਮਾਚਲ ਲੱਗਦੀ ਹੈ, ਝੂਠ ਬੋਲੀ ਜਾਂਦੀ ਹੈ। ਪਤਾ ਨਹੀਂ ਰੋਜ਼ ਆਉਂਦੀ ਹੈ ਬਾਜ਼ਾਰ 'ਚ, ਇਸ ਹੁਣ ਪਤਾ ਬਾਜ਼ਾਰ ਵਾਲੇ ਦੱਸਦੇ ਨੇ।
ਇਹ ਗਰੋਹ ਹੈ ਜੀ ਤਿੰਨ?
ਗਰੋਹ ਹੈ ਜੀ ਇਹ ਪੱਕਾ।
ਕਿੰਨੀਆਂ ਜਾਣੀਆਂ ਸੀ?
ਤਿੰਨ, ਤਿੰਨ। ਤੇ ਚਲੋ ਬਾਜ਼ਾਰਾਂ ਦੀ ਬਹੁਤ ਵਧੀਆ, ਇਹਨਾਂ ਨੇ ਪਿੱਛੇ ਭੱਜਿਆ, ਪਿੱਛਾ ਕੀਤਾ, ਫੜ ਲਿਆ। ਚਲੋ ਪੁਲਿਸ ਵੀ ਆ ਗਈ, ਪੁਲਿਸ ਨੇ ਵਧੀਆ ਰੋਲ ਕੀਤਾ। ਹੁਣ ਦੇਖੋ ਕੀ ਕਰਦੇ ਅੱਗੇ ਪੁਲਿਸ ਕਾਰਵਾਈ।
ਮੌਕੇ ਪੈਸੇ ਤੋਂ ਬਰਾਮਦ?
ਪੈਸੇ ਬਰਾਮਦ ਹੋ ਗਏ। ਇਹ ਹੁਣ ਪੁਲਿਸ ਨੂੰ ਇਹ ਚਾਹੀਦਾ ਐਨ ਕਾਰਵਾਈ ਕਰਕੇ ਇਹਨੂੰ ਅੰਦਰ ਭੇਜ ਜੇਲ੍ਹ।
ਮਾੜੇ ਦਾਜੋ ਸਾਹਿਬ, ਜਿਹੜੀ ਚੋਰਨੀਆਂ ਫੜੀਆਂ, ਕੀ ਹੋਇਆ ਜੀ?
ਇਹ ਚੋਰ ਵੀ ਬੜੀ ਸੀ, ਇਹਨਾਂ ਦੇ ਪੈਸੇ ਮਿਲ ਗਏ, ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ।
ਕਿੰਨੀਆਂ ਸੀਗੀਆਂ ਫੜੀਆਂ ਗਈਆਂ ਜੀ?
ਦੋ ਸੀ ਨਾ, ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਈਆਂ। ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਈਆਂ।
ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ?
ਇਹ ਦੁਕਾਨ ਆ, ਇਹ ਦੁਕਾਨ।
ਹਾਂਜੀ, ਕੀ?
ਕਿਹੜੀ ਗਵਰਨਮੈਂਟ ਆ? ਲੱਕੀ ਗਾਰਮੈਂਟ। ਲੱਕੀ ਗਾਰਮੈਂਟਸ ਆ, ਉਹਦੇ ਕੋਲ ਇੱਥੇ ਹੋਈ ਹੈ।
ਕੌਣ ਜੀ, ਕੀ ਦੱਸਿਆ ਇਹਨਾਂ ਨੇ ਤੁਹਾਨੂੰ ਜੀ, ਕਿਵੇਂ ਲੇਡੀ?
ਇਹ ਕਹਿੰਦੇ ਵੀ ਸਾਡੇ ਵੀਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ, ਤੇ ਜੇ ਉਹ ਦੇਖਦੇ ਆ, ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਆਪਾਂ।
ਤੁਸੀਂ ਉਹ ਤੁਹਾਡੇ ਥਾਣੇ ਫੜਾਤੀਆਂ ਜੀ ਉਹ ਤੁਹਾਨੂੰ?
ਨਹੀਂ, ਹਾਲੇ ਫੜਾਈਆਂ ਨਹੀਂ।
ਹਾਂਜੀ?
ਫੜਦੀਆਂ ਹਾਲੇ ਤਾਂ।
ਅੱਛਾ ਜੀ।